ਸਰ, ਇੱਕ ਵੱਡੇ ਮਾਰਜਨ ਨਾਲ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ ਔਰ ਕਿਉਂਕਿ ਜਿਹੜੀ ਉਮੀਦ ਜਤਾਈ ਜਾ ਰਹੀ ਸੀ ਕਾਂਗਰਸੀ ਵਰਕਰਾਂ ਵੱਲੋਂ, ਲੀਡਰਾਂ ਵੱਲੋਂ, ਉਮੀਦ ਤੇ ਖਰੇ ਉਤਰੇ ਹੋ, ਤੇ ਅੱਗੇ ਕਿਵੇਂ ਕੰਮਕਾਰ ਦੇਖਦੇ ਹੋ ਕਿ ਜਲੰਧਰ 'ਚ ਕਿਵੇਂ ਕੀਤਾ ਜਾਏਗਾ?
ਮੈਂ ਜਲੰਧਰ ਦੇ ਵਿੱਚ ਮਕਾਨ ਲੈ ਕੇ ਇੱਥੇ ਰਹਿਣਾ ਤੇ ਇੱਥੇ ਹੀ ਲੋਕਾਂ ਦੀ ਸੇਵਾ ਕਰਨੀ ਤੇ ਵੱਡੇ ਪੱਧਰ ਤੇ ਜਿਵੇਂ ਜਿਵੇਂ ਲੋਕ ਚਲਾਣਗੇ, ਮੈਂ ਆਪਣੇ ਵੱਲੋਂ ਕੋਈ ਸੇਵਾ ਦੇ ਵਿੱਚ ਘਾਟ ਨਹੀਂ ਰੱਖਾਂਗਾ।
ਕਿਉਂਕਿ ਪਿਛਲੀ ਵਾਰ ਜਿਮਨੀ ਚੋਣਾਂ 'ਚ congress ਸੀਟ ਹਾਰ ਗਈ ਸੀ, ਹੁਣ ਦੁਬਾਰਾ ਤੋਂ ਇੱਕ ਮਜ਼ਬੂਤ ਪਕੜ ਆਈ ਹੈ, ਦੁਬਾਰਾ ਇਸ ਚੀਜ਼ ਤੇ ਜਿਹੜਾ ਕਬਜ਼ਾ ਕਰ ਲਿਆ ਗਿਆ ਹੈ ਅ, congress ਦੀ ਸੀਟ ਤੇ, ਤੇ ਜਿਹੜੇ ਕੰਮ ਨੇ ਲੋਕਾਂ ਦੇ, ਜਿਹੜੇ ਲੋਕਾਂ ਨੇ ਕੰਮਾਂ ਨੂੰ ਲੈ ਕੇ ਤੁਹਾਨੂੰ ਵੋਟ ਕੀਤੀ ਹੈ, ਉਹ ਕਿਵੇਂ ਕੀਤੇ ਜਾਣਗੇ?
ਦੇਖੋ, ਮੈਂ ਕੋਈ ਪਹਿਲੀ ਵਾਰ ਤਾਂ ਇਲੈਕਸ਼ਨ ਨਹੀਂ ਲੜਿਆ, ਨਾ ਇਹ ਆਖਰੀ ਹੈ। ਮੈਂ ਮੈਨੂੰ ਲੋਕਾਂ ਨੇ ਫਤਵਾ ਦਿੱਤਾ, ਪਿਆਰ ਦਿੱਤਾ ਹੈ। ਮੈਂ ਉਸ ਪਿਆਰ ਦਾ ਆਪਣਾ ਪੂਰਾ ਟਾਈਮ ਦੇ ਕੇ ਉਹਨਾਂ ਨੂੰ ਮੋੜਨਾ ਤੇ ਜਿਸ ਤਰੀਕੇ ਦੇ ਨਾਲ ਕੰਮ ਕਰੀਦਾ, ਉਸੇ ਤਰੀਕੇ ਨਾਲ ਕੰਮ ਕਰਾਂਗੇ।
ਕਿਉਂਕਿ ਨਸ਼ੇ ਨੂੰ ਲੈ ਕੇ ਤੁਸੀਂ, ਅਵੈਧ ਲਾਟਰੀ ਨੂੰ ਲੈ ਕੇ, ਦੜੇ ਸੱਟੇ ਨੂੰ ਲੈ ਕੇ ਕਾਫੀ ਮੁੱਦਾ ਚੱਕਿਆ ਹੈ, ਜਿਸ ਕਾਰਨ ਲੋਕ ਵੀ ਪ੍ਰਭਾਵਿਤ ਹੋਏ ਨੇ, ਲੋਕਾਂ ਨੇ ਤੁਹਾਨੂੰ ਐਡਾ ਵੱਡਾ ਵੋਟ ਮਾਰਜਨ ਦਿੱਤਾ ਹੈ, ਤੇ ਇਹਨੂੰ ਕਿਵੇਂ ਨੱਥ ਪਾਈ ਜਾਏਗੀ?
ਨਸ਼ਿਆਂ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਲੜਾਈ ਲੜੀ ਜਾਊਗੀ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਨਸ਼ੇ ਇੱਥੇ ਖਤਮ ਕਰਨੇ ਆ।
ਸਰ, ਅਸਤੀਫਾ ਮਨਜ਼ੂਰ ਕਰ ਲਿਆ ਗਿਆ ਸ਼ੀਤਲ ਅੰਗੁਰਾਲ ਦਾ ਤੇ ਹੁਣ ਜਿਮਨੀ ਚੋਣਾਂ ਵੀ ਇੱਥੇ ਹੋਣਗੀਆਂ, ਤੇ ਉਹਨੂੰ ਕਿਵੇਂ ਦੇਖਦੇ ਹੋ?
ਅਜੇ ਪਤਾ ਨਹੀਂ ਹੈ ਹੋਣਗੀਆਂ ਕਿ ਨਹੀਂ, ਕਿਉਂਕਿ ਸ਼ੀਤਲ ਅੰਗੁਰਾਲ ਕੋਰਟ ਵੀ ਜਾਏਗਾ। ਪਹਿਲਾਂ ਉਹਨੇ ਬੀਜੇਪੀ ਜੁਆਇਨ ਕਰ ਲਈ, ਹੁਣ ਆਮ ਆਦਮੀ ਪਾਰਟੀ ਦਾ ਅ, ਅਸਤੀਫਾ ਨਹੀਂ ਦੇਣਾ ਚਾਹੁੰਦਾ। ਸੋ ਦੇਖਦੇ ਹਾਂ ਜੀ ਕਿਸ ਤਰ੍ਹਾਂ ਇਹ ਕੋਰਟ ਵੀ ਜਾਏਗਾ, ਜੇ ਦੇਖਦੇ ਹਾਂ ਕਿਸ ਤਰ੍ਹਾਂ ਹੁੰਦਾ, ਇਲੈਕਸ਼ਨ ਹੋਏਗੀ ਤਾਂ ਅਸੀਂ ਤਿਆਰ ਹੈ।
ਅਸਤੀਫਾ ਤਾਂ ਮਨਜ਼ੂਰ ਹੋ ਗਿਆ ਉਹਨਾਂ ਸਪੀਕਰ ਸਾਹਿਬ ਨੇ ਅਸਤੀਫਾ ਮਨਜ਼ੂਰ ਕਰ ਅ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੀ ਸੀ ਤੇ ਹੁਣ ਸੀਐਮ ਮਾਨ ਜਿਹੜਾ ਮੀਟਿੰਗਾਂ ਕਰ ਰਹੇ ਨੇ, ਮੰਥਨ ਕਰ ਰਹੇ ਨੇ ਕਿ ਕਿਵੇਂ ਜਿਹੜਾ ਇਸ ਵਾਰ ਆਮ ਆਦਮੀ ਪਾਰਟੀ ਦੀ ਜਿਹੜੀ ਵੇਵ ਸੀ ਉਹ ਨਹੀਂ ਚੱਲ ਪਾਈ।
ਹੁਣ ਤਾਂ ਇਹ ਹੈ ਕਿ ਵੀ ਕਹਿੰਦੇ ਵੀ ਉਹ ਸੱਪ ਨਿਕਲ ਗਿਆ ਲਕੀਰ ਨੂੰ, ਪਿੱਟ ਰਹੇ ਆ, ਕੁੱਟ ਰਹੇ ਆ, ਕੁਝ ਬਣਨਾ ਨਹੀਂ ਹੁਣ ਅੱਗੇ ਨੂੰ, ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ।
ਜੋ ਜੋ ਵਾਅਦੇ ਪੂਰੇ ਕੀਤੇ ਅ, ਕੀਤੇ ਨੇ ਉਹਨਾਂ ਨਾਲ, ਲੋਕਾਂ ਨਾਲ, ਉਹ ਪੂਰੇ ਕਰਨਗੇ ਤੇ ਨਸ਼ੇ ਤੇ ਅਵੈਧ ਲਾਟਰੀ ਤੇ ਉਹ ਠੱਲ ਵੀ ਪਾਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।